ਲਾਹੌਰ ਇੱਕ ਦਿੱਲੀ ਵਾਲਾ ਗੇਟ ਵੱਜਦਾ।
ਹਾਂਜੀ।
ਉੱਥੇ ਇੱਕ ਸਾਹੂਕਾਰ ਰਹਿੰਦਾ ਸੀ। ਉਹਦਾ ਇੱਕ ਮੁੰਡਾ ਸੀਗਾ। ਉਹ ਬੜੇ ਆਏ ਗਏ ਸਾਧਾਂ ਸੰਤਾਂ ਦੀ ਸੇਵਾ ਕਰਦਾ ਸੀ। ਜਦੋਂ ਕਿਸੇ ਸਾਧ ਨੂੰ ਪ੍ਰਸਾਦਾ ਛਕਾ ਕੇ ਜਦੋਂ ਵਿਦਾ ਕਰਦਾ ਸੀ, ਉਹਨੂੰ ਪੁੱਛ ਲੈਂਦਾ ਸੀਗਾ, "ਬਾਬਾ ਜੀ, ਅਚਰਜ ਕਿਹਨੂੰ ਕਹਿੰਦੇ ਆ?" ਉਹਨੇ ਕਈਆਂ ਨੂੰ ਪੁੱਛਿਆ, ਪਰ ਉਹਦੇ ਮਨ ਨੂੰ ਤਸੱਲੀ ਨਾ ਹੋਈ। ਇੱਕ ਪੁੱਜਿਆ ਹੋਇਆ ਫਕੀਰ ਆਇਆ, ਉਹਨੇ ਪ੍ਰਸਾਦਾ ਛਕਾਇਆ, ਜਾਣ ਲੱਗੇ ਉਹਦੇ ਚਰਨ ਧੋਤੇ, ਉਹਨੂੰ ਪੁੱਛਿਆ, ਕਹਿੰਦਾ, "ਜੀ, ਅਚਰਜ ਕੀ ਹੁੰਦਾ ਏ?" ਉਹ ਕਹਿੰਦਾ, "ਮੈਨੂੰ ਹੀ ਪੁੱਛਿਆ ਕਿ ਜਾਂ ਅੱਗੇ ਹੋਰਾਂ ਨੂੰ ਵੀ ਪੁੱਛਿਆ ਕਿਸੇ ਨੂੰ?" ਉਹ ਕਹਿੰਦਾ, "ਜੀ, ਪੁੱਛਿਆ ਬਹੁਤਿਆਂ ਨੂੰ ਹੈ, ਪਰ ਮੇਰੇ ਮਨ ਦੀ ਤਸੱਲੀ ਨਹੀਂ ਹੋਈ।"
ਅੱਛਾ ਜੀ।
ਉਹ ਕਹਿੰਦਾ, "ਕੋਈ ਨਹੀਂ, ਪਰਮਾਤਮਾ ਭਲੀ ਕਰੂਗਾ, ਤੇਰੀ ਤਸੱਲੀ ਹੋ ਜੂਗੀ।" ਉਹ ਕਹਿੰਦਾ, "ਕੋਲੇ ਨਦੀ ਚੱਲਦੀ ਹੈ, ਇਹ 'ਚ ਇਸ਼ਨਾਨ ਕਰਕੇ ਆਇਆ ਕਰ।"
ਹਾਂਜੀ।
ਉਹ 15 ਦਿਨ ਇਸ਼ਨਾਨ ਕਰਨ ਤੋਂ ਬਾਅਦ ਉਸ ਫਕੀਰ ਨੂੰ ਮਿਲਿਆ, ਕਹਿੰਦਾ, "ਜੀ, ਮੈਂ 15 ਦਿਨ ਹੋ ਗਏ ਨਦੀ 'ਚ ਇਸ਼ਨਾਨ ਕਰਕੇ ਨਾ, ਮੈਨੂੰ ਪਤਾ ਨਹੀਂ ਲੱਗਿਆ।" ਉਹਨਾਂ ਨੇ ਇੱਕ ਫੁੱਲ ਦੇ ਦਿੱਤਾ, ਕਹਿੰਦਾ, "ਆਹ ਫੁੱਲ ਨਾ ਜਦੋਂ ਆਹ ਡੂੰਘੇ ਥਾਂ ਜਾ ਕੇ ਤੇਰ ਦੀਂ।"
ਅੱਛਾ।
ਉਹਨੇ ਜਦੋਂ ਫੁੱਲ ਲੈ ਕੇ ਨਹਾਉਣ ਗਿਆ, ਫੁੱਲ ਡੂੰਘੇ ਥਾਂ ਤੇਰਨ ਲੱਗਿਆ, ਉਹਨੂੰ ਮਗਰਮੱਛ ਨੇ ਨਿਗਲ ਲਿਆ।
ਹਾਂਜੀ। ਠੀਕ ਹੈ।
ਉਦੋਂ ਉਹਦੀ ਉਮਰ 21 ਸਾਲ ਦੀ ਸੀ, ਇੱਧਰ ਵਿਆਹਿਆ ਵਾ ਸੀ ਲਾਹੌਰ।
ਠੀਕ ਹੈ।
ਦੂਜੇ ਪਾਸੇ ਨਦੀ ਦੇ ਮੁਲਤਾਨ ਪੈਂਦਾ ਸੀ, ਇਹ ਮੁਲਤਾਨ ਜਾ ਕੇ ਉਗਲੱਛ ਤਾ, ਬਾਹਰ ਕੱਢਤਾ। ਉਦੋਂ ਉਹਦੀ ਉਮਰ 1 ਦਿਨ ਦੀ ਸੀ।
ਠੀਕ ਹੈ।
ਉੱਥੇ ਨਹਾਉਣ ਨਿਮਾਣੀ ਦਾ ਸੀ। ਉੱਥੇ ਇੱਕ ਸਾਹੂਕਾਰ ਆਏ ਨਹਾਉਣ, ਉਹਨਾਂ ਦੇ ਘਰੇ ਔਲਾਦ ਹੈ ਨਹੀਂ ਸੀ। ਉਹਨਾਂ ਨੇ ਦੇਖਿਆ ਵੀ ਆਹ 1 ਦਿਨ ਦਾ ਮੁੰਡਾ ਹੈ, ਵੀ ਇਹਦਾ ਕੋਈ ਵਾਲੀ ਵਾਰਸ ਹੈ ਨਹੀਂ। ਉਹਨਾਂ ਨੇ ਉਹ ਮੁੰਡਾ ਲੈ ਲਿਆ, ਆਪਦੇ ਰਿਸ਼ਤੇਦਾਰ ਇਕੱਠੇ ਕਰਕੇ ਸਾਰੇ ਉਹਨਾਂ ਨੇ ਗੋਦ ਲੈ ਲਿਆ ਉਹ। ਉਹਦਾ ਨਾਂ ਮੁਲਤਾਨੀ ਧਰਤਾ।
ਅੱਛਾ ਜੀ।
ਇੱਧਰ ਵੀ ਲਾਹੌਰ ਵੀ ਉਹਦਾ ਨਾਂ ਮੁਲਤਾਨੀ ਸੀ। ਉਹ ਜਦੋਂ ਦਿਲਾ ਮੁੰਡਾ ਪਾਲਿਆ, ਬੜਾ ਹੁਸ਼ਿਆਰ ਤੇ ਛੇਤੀ ਜਵਾਨ ਹੋਇਆ। ਜਦੋਂ ਉਹ 17-18 ਸਾਲ ਦਾ ਹੋਇਆ, ਸਾਰਾ ਕਾਰੋਬਾਰ ਕੰਮ ਉਸ ਨੂੰ ਸੰਭਾਤਾ, ਲੈਣ ਦੇਣਾ ਸਾਰਾ ਕੁਛ। ਤੇ ਸੰਭਾਇਆ ਹੋਇਆ। ਉਹਦੇ ਕੋਲੇ ਇੱਕ ਨਹਾਉਣ ਆ ਗਿਆ ਕੁੰਭ ਦਾ। ਉਹਦੇ ਕੋਲੇ ਇੱਕ ਆਦਮੀ 100 ਮੋਹਰ ਥੈਲਾਂ ਦੀ ਥੈਲੀ ਦੇ ਗਿਆ, ਕਹਿੰਦਾ, "ਮੇਰੀ ਅਮਾਨਤ ਰੱਖ ਲਈਂ, ਵੀ ਜੇ ਤਾਂ ਮੈਂ ਆ ਗਿਆ ਤੂੰ ਮੈਨੂੰ ਦੇ ਦੀਂ, ਨਹੀਂ ਤੂੰ ਧਰਮ ਦੇ ਲੇਖੇ ਲਾ ਦੀਂ ਕਿਸੇ।" ਉਹਨੇ ਉਹ ਮੋਹਰਾਂ ਲੈ ਕੇ ਰੱਖਤੀਆਂ, ਬਹੀ ਤੇ ਚਾੜ੍ਹਨੀਆਂ ਭੁੱਲ ਗਿਆ।
ਤੇ ਇੱਧਰ 17-18 ਸਾਲ ਦਾ ਹੋਇਆ ਜਦੋਂ, ਇੱਧਰ ਵੀ ਇਹਦਾ ਵਿਆਹ ਹੋ ਗਿਆ।
ਅੱਛਾ ਜੀ।
ਉੱਧਰ ਵੀ ਵਿਆਹ ਹੋਇਆ ਸੀ ਲਾਹੌਰ।
ਅੱਛਾ ਜੀ।
ਉੱਧਰ ਜਦੋਂ ਇਹ 21 ਸਾਲ ਦਾ ਹੋਇਆ, ਇੱਧਰ ਫੇਰ ਨਿਮਾਣੀ ਦਾ ਨਹਾਉਣ ਆਇਆ।
ਠੀਕ ਹੈ।
ਜਦੋਂ ਇਹ ਨਿਮਾਣੀ ਦੇ ਨਹਾਉਣ ਗਏ, ਉਹ ਮੱਛ ਨੇ ਫੇਰ ਨਿਗਲ ਲਿਆ।
ਅੱਛਾ ਜੀ।
ਉਹ ਨਿਗਲਿਆ ਹੋਇਆ, ਉੱਧਰ ਉਹਨਾਂ ਨੇ ਬਥੇਰੇ ਗੋਤੇਖੋਰ ਭਾਲ ਕੇ ਭਾਲ ਭੂਲ ਕੀਤੀ, ਪਰ ਨਾ ਨਿਕਲਿਆ। ਮਰ ਗਿਆ, ਹੋ ਗਿਆ ਵੀ ਉਹਦਾ ਮਰ ਗਿਆ ਹੁਣ ਡੁੱਬ ਕੇ। ਉਹਨੇ ਇੱਧਰ ਲਾਹੌਰ ਬੰਨੀ ਆ ਕੇ ਅਲੱਛਿਆ, ਉਹਦੀ ਉਮਰ ਉਦੋਂ 21 ਸਾਲ ਦੀ ਸੀ। ਜਿਵੇਂ ਇੱਧਰੋਂ ਨਿਗਲਿਆ ਸੀ, ਓਨੀ ਉਮਰ ਤੇ ਅਲੱਛਤਾ ਜਾ ਕੇ।
ਠੀਕ ਹੈ।
ਉਹ ਜਦੋਂ ਇਸ਼ਨਾਨ ਕਰਕੇ ਲਾਹੌਰ ਵਾਲੇ ਘਰੇ ਗਿਆ, ਉਹਦੇ ਘਰ ਵਾਲੀ ਪਹਿਲਾਂ ਤੋਂ ਜਦੋਂ ਇਹ ਇਸ਼ਨਾਨ ਕਰਨ ਆਉਂਦਾ ਸੀ, ਗਏ ਮਗਰੋਂ ਰੋਟੀ ਰਾਟੀ ਬਣਾ ਕੇ ਰੱਖਦੀ ਸੀ, ਜਾ ਕੇ ਰੋਟੀ ਛਕ ਲੈਂਦਾ ਸੀ। ਇਹ ਜਦੋਂ ਗਿਆ ਘਰੇ, ਉਹਦੇ ਘਰ ਵਾਲੀ ਕਹਿੰਦੀ, "ਜੀ ਅੱਜ ਤੁਸੀਂ ਛੇਤੀ ਆ ਗਏ, ਵੀ ਰੋਟੀ ਹਲੇ ਮੇਰੇ ਤੋਂ ਤਿਆਰ ਨਹੀਂ ਹੋਈ।" ਹੁਣ ਉਹ ਸੋਚੀ ਜਾਂਦਾ ਵੀ ਇਹ ਗੱਲ ਕੀ ਹੋਈ, ਮੇਰੇ ਸਮਝੋਂ ਬਾਹਰ ਹੈ ਇਹ, ਦੱਸ ਵੀ ਕਿਸੇ ਨੂੰ ਸਕਦਾ ਨਹੀਂ। ਤੇ ਉਹ ਪਤਾ ਨਾ ਲੱਗੇ, ਜਿਹੜੇ ਨੇ ਥੈਲੀ ਦਿੱਤੀ ਸੀ, ਉਹ ਨਾਲੇ ਤਾਂ ਅਫਸੋਸ ਕਰਨ ਆ ਗਿਆ ਮੁਲਤਾਨੀਆਂ ਉਹਨਾਂ ਦੇ ਘਰੇ, ਵੀ ਉਹ ਵਿਚਾਰਾ ਮਰ ਗਿਆ, ਮੈਂ 100 ਮੋਹਰ ਫੜਾਈ ਸੀਗੀ, ਨਾਲੇ ਆਪਾਂ ਅਫਸੋਸ ਕਰਿਆ ਉਹਨਾਂ ਨਾਲ, ਮੈਂ ਮੋਹਰਾਂ ਲੈ ਆਊਂ ਆਪਦੀਆਂ। ਉਹ ਜਦੋਂ 100 ਮੋਹਰ ਜਾ ਕੇ ਮੰਗੀ, ਉਹਨੂੰ ਦੱਸਿਆ, ਉਹਨੇ ਭਾਲ ਟੋਲ ਕੀਤੀ ਵਹੀ ਤੇ, ਕਹਿੰਦਾ ਵੀ ਨਹੀਂ, ਤੇਰੀ ਵਹੀ ਤੇ ਚੜ੍ਹੀ ਨਹੀਂ ਕਿਤੇ, ਵੀ ਸਾਡੇ ਕੋਲ ਹੈ ਨਹੀਂ। ਉਹ ਵਿਚਾਰਾ ਨਿਰਾਸ਼ ਹੋ ਕੇ ਮੁੜ ਆਇਆ। ਉਹ ਕਿਸੇ ਕੰਮ ਕਿਤੇ ਲਾਹੌਰ ਫੇਰ ਬਹੁਤ ਚਿਰ ਬਾਅਦ ਆਇਆ। ਉਹਨੇ ਉਸ ਮੁਲਤਾਨੀ ਨੂੰ ਡੱਬੀ ਬਾਜ਼ਾਰ 'ਚ ਇੱਕ ਦੁਕਾਨ ਤੇ ਬੈਠੇ ਨੂੰ ਦੇਖ ਲਿਆ। ਉਹ ਭੱਜ ਕੇ ਮੁਲਤਾਨੀ ਕੋਲ ਗਿਆ, ਕਹਿੰਦਾ ਵੀ ਮੈਂ ਤੈਨੂੰ 100 ਮੋਹਰ ਦਿੱਤੀ ਸੀ ਥੈਲੀ 'ਚ ਪਾ ਕੇ, ਉਹ ਤੁਹਾਡੇ ਘਰ ਦੇ ਕਹਿੰਦੇ ਵੀ ਸਾਡੇ ਹੈ ਹੀ ਨਹੀਂ, ਲਿਖੀ ਨਹੀਂ ਕਿਤੇ। ਉਹ ਕਹਿੰਦਾ ਵੀ ਫਲਾਣੇ ਥਾਂ ਮੇਰੀ ਬੇਬੇ ਦੇ ਸੰਦੂਕ 'ਚ ਫਲਾਣੇ ਪਾਸੇ ਪਈ ਆ। ਉਹਨੇ ਆ ਕੇ ਮੁਲਤਾਨ ਵਾਲਿਆਂ ਨੂੰ ਦੱਸਿਆ ਵੀ, ਕਹਿੰਦਾ ਵੀ ਫਲਾਣੇ ਸੰਦੂਕ 'ਚ ਜਿਹੜਾ ਤੁਹਾਡਾ ਹੈ, ਉਹਦੀ ਫਲਾਣੇ ਪਾਸੇ ਪਈ ਹੈ ਮੇਰੀ ਥੈਲੀ, ਮੈਨੂੰ ਮਿਲਿਆ ਸੀ ਉਹ। ਉਹਨੇ ਜਦੋਂ ਸੰਦੂਕ ਖੋਲ੍ਹਿਆ, ਉੱਥੋਂ ਨਿਕਲੀ, ਉਹ ਕਹਿੰਦੇ ਵੀ ਠੀਕ ਹੈ, ਤੇਰੀ ਥੈਲੀ ਹੈਗੀ, ਪਰ ਸਾਨੂੰ ਉਹਨੂੰ ਮਿਲਾ ਮੁਲਤਾਨ ਨੂੰ, ਮੁਲਤਾਨੀ ਨੂੰ। ਉਹ ਕਹਿੰਦਾ ਜੀ ਮੇਰੇ ਨਾਲ ਚਲੋ, ਮਿਲਾ ਦਿੰਦਾ ਲਾਹੌਰ।
ਅੱਛਾ ਜੀ।
ਲਾਹੌਰ ਤਿਆਰੀ ਕਰਕੇ ਆ ਗਏ। ਇਹ ਜਦੋਂ ਮੁਲਤਾਨ ਵਾਲੇ ਉੱਥੇ ਲੈ ਗਿਆ, ਹੁਣ ਉਹਨੂੰ ਸੋਚ ਲੱਗ ਗਈ ਵੀ ਮੈਂ ਹੁਣ ਇਹਨਾਂ ਨੂੰ ਕੀ ਕਰਾਂ, ਘਰੇ ਕਿਵੇਂ ਲੈ ਕੇ ਜਾਵਾਂ? ਇਹ ਵੀ ਮੇਰੇ ਘਰ ਵਾਲੀ ਹੈ, ਉਹ ਵੀ ਮੇਰੇ ਘਰ ਵਾਲੀ ਹੈ, ਇਹ ਵੀ ਮੇਰੇ ਮਾਂ-ਬਾਪ ਨੇ, ਉਹ ਵੀ ਮੇਰੇ ਮਾਂ-ਬਾਪ ਨੇ।
ਤੇ ਉਹਨੇ ਇੱਕ ਘਰ ਹੀ ਅੱਡ ਲੈ ਲਿਆ ਹੋਰ। ਉਹ ਰਾਤ ਨੂੰ ਦੂਜੇ ਘਰੇ ਪੈ ਜਾਇਆ ਕਰੇ, ਦਿਨੇ ਦੂਜੇ ਘਰੇ ਜਾਇਆ ਕਰੇ, ਇੱਕਣ ਟਾਈਮ ਪਾਸ ਕਰਦਾ ਰਿਹਾ। ਪਹਿਲੇ ਜਿਹੜੀ ਲਾਹੌਰ ਵਾਲੀ ਸੀ, ਉਹਨੇ ਇੱਕ ਦਿਨ ਆਪਦੇ ਨੌਕਰ ਨੂੰ ਭੇਜਿਆ, ਕਹਿੰਦੀ ਦੇਖ ਕੇ ਆ ਕਿੱਥੇ ਜਾਂਦਾ। ਉਹਨੇ ਆ ਕੇ ਦੱਸਿਆ ਵੀ ਇੱਕਣ ਕਰਕੇ ਮੁਲਤਾਨੀਆਂ ਦੇ ਘਰੇ ਜਾਂਦਾ ਇਹ। ਉਹਨੇ ਮਰਦਾਨਾ ਲਿਬਾਸ ਕਰਕੇ ਇੱਕ ਦਿਨ ਸ਼ਾਮ ਨੂੰ ਉਹਨਾਂ ਦੇ ਘਰੇ ਚਲੀ ਗਈ। ਉਹ ਕਹਿੰਦੀ ਜੀ ਮੈਂ ਮੁਸਾਫਰ ਹਾਂ, ਵੀ ਮੈਂ ਰਾਤ ਕੱਟਣੀ ਆ, ਵੀ ਸੁਬਾਹ ਮੈਂ ਚਲੀ ਜਾਊਂ। ਉਹ ਕਹਿੰਦੇ ਵੀ ਕੱਟ ਲਾ। ਉਹਨੂੰ ਡਿਉਢੀ 'ਚ ਜਗ੍ਹਾ ਦੇਤੀ, ਉਹ ਪੈ ਗਈ। ਉਹ ਸਾਰੀਆਂ ਗੱਲਾਂ ਬਾਤਾਂ ਉਹਦੀ ਸੁਣਦੀ ਰਹੀ। ਤੜਕੇ ਜਾ ਕੇ ਉੱਠ ਕੇ ਆਪਦੇ ਘਰੇ ਆਪਦੇ ਸੱਸ ਸਹੁਰੇ ਨੂੰ ਦੱਸਿਆ। ਕਹਿੰਦੇ ਵੀ ਇਹਨੇ ਤਾਂ ਵਿਆਹ ਕਰਾ ਲਿਆ ਹੋਰ, ਇਹਦਾ ਟੱਬਰ ਇਹਦਾ ਹੋਰ ਹੈ। ਮੈਂ ਸਾਰੀ ਰਾਤ ਇਹਨਾਂ ਦੀਆਂ ਗੱਲਾਂ ਸੁਣਦੀ ਰਹੀ ਹਾਂ। ਉਹ ਲਾਹੌਰ ਵਾਲੇ ਇਕੱਠੇ ਹੋ ਕੇ ਮੁਲਤਾਨੀਆਂ ਦੇ ਘਰੇ ਆ ਗਏ। ਉਹ ਕਹਿੰਦੇ ਵੀ ਇਹ ਤਾਂ ਮੁੰਡਾ ਸਾਡਾ ਹੈ। ਉਹ ਕਹਿੰਦੇ ਵੀ ਸਾਡਾ ਹੈ।
ਅੱਛਾ ਜੀ।
ਰੌਲਾ ਪੈ ਗਿਆ ਉਹਨਾਂ ਦਾ। ਹੁਣ ਲਾਹੌਰ ਵਾਲਿਆਂ ਨੇ ਸਾਰਾ ਜਿੰਨਾ ਇਹਦਾ ਜਨਮ, ਸਾਰਾ ਕੁਛ, ਸਾਰਾ ਡਿਟੇਲ ਦੇਤੀ ਵੀ ਆਹ ਦੇਖ ਲਓ ਸਾਡਾ, ਅਸੀਂ ਜੰਮਿਆ, 9 ਮਹੀਨੇ ਰੱਖਿਆ, ਪਾਲਿਆ, ਸਾਡੇ ਬਈ ਫਲਾਣੇ ਦਿਨ ਦਾ ਜਨਮ ਹੈ, ਸਾਰਾ ਕੁਛ ਦੱਸਿਆ ਉਹਨਾਂ ਨੇ। ਜਦੋਂ ਉਹਨਾਂ ਨੇ ਮੁਲਤਾਨ ਵਾਲੇ ਸੂਬੇ ਨੂੰ ਘੱਲਿਆ ਪਤਾ ਵੀ ਇੱਕਣ ਕਰਕੇ ਫਲਾਣਾ ਬੰਦਾ ਵੀ ਤੁਸੀਂ ਦੇਖੋ ਤੁਹਾਡੇ ਕਿਵੇਂ ਆ, ਉਹਨੇ ਸਹੀ ਘੱਲਤਾ, ਕਹਿੰਦਾ ਬਿਲਕੁਲ ਸਹੀ ਹੈ, ਇਹ ਸਾਡਾ ਹੈ। ਇੱਥੇ ਜਨਮ ਹੋਇਆ ਇਹਦਾ, ਫਲਾਣਾ ਦਾ ਮੁੰਡਾ, ਫਲਾਣਾ ਦਾ ਸਾਹੂਕਾਰ ਦਾ, ਇੱਕ ਸਾਰਾ ਕੁਛ ਦੱਸਤਾ ਉਹਨੇ। ਹੁਣ ਉਹਨਾਂ ਨੇ ਰੌਲਾ ਪੈ ਗਿਆ ਆਪਸ ਵਿੱਚ ਹੀ, ਧੱਕਾ ਮੁੱਕੀ ਹੋਣ ਲੱਗ ਗਏ। ਉਹ ਕਹਿੰਦੇ ਸਾਡਾ ਮੁੰਡਾ, ਉਹ ਕਹਿੰਦੇ ਸਾਡਾ ਮੁੰਡਾ। ਇੱਕ ਬਾਂਹ ਉਹਨਾਂ ਦੀ ਫੜੀ, ਇੱਕ ਉਹਨਾਂ ਦੀ ਫੜੀ।
ਅੱਛਾ ਜੀ, ਠੀਕ ਹੈ।
ਤੇ ਉਹ ਜਦੋਂ ਉਹਨਾਂ ਤੋਂ ਫੈਸਲਾ ਨਾ ਹੋਵੇ, ਰਾਜੇ ਤੋਂ ਫੈਸਲਾ ਨਾ ਹੋਇਆ, ਵਜ਼ੀਰ ਨੂੰ ਸੱਦਿਆ। ਵਜ਼ੀਰ ਕਹਿੰਦਾ ਜੀ ਇਹ ਆਪਣੇ ਵੱਸ ਦਾ ਫੈਸਲਾ ਨਹੀਂ ਹੈ, ਇਹ ਤਾਂ ਮਹਾਂਪੁਰਖਾਂ ਦਾ ਕੋਈ ਫੈਸਲਾ ਹੈ, ਕਹਿੰਦਾ ਆਪਣੇ ਵੱਸ ਦੀ ਗੱਲ ਨਹੀਂ ਹੈ ਇਹ। ਕਹਿੰਦਾ ਕੋਈ ਫਕੀਰ ਇਹੋ ਜਿਹਾ ਟੋਲੋ ਵੀ ਜਿਹੜਾ ਇਹਦਾ ਫੈਸਲਾ ਕਰ ਦੇਵੇ।
ਅੱਛਾ ਜੀ।
ਉਹ ਉਸੇ ਫਕੀਰ ਕੋਲ ਹੀ ਲੈ ਆਏ। ਉਹ ਫਕੀਰ ਨੇ ਦੇਖ ਲਿਆ ਵੀ ਉਹ ਆਉਂਦਾ ਭਾਈ ਜਿਹੜਾ ਅਚਰਜ ਪੁੱਛਦਾ ਸੀ। ਉਹ ਜਦੋਂ ਕੋਲੇ ਆਏ, ਦੱਸੀ ਉਹਨੂੰ ਸਾਰੀ ਗੱਲਬਾਤ, ਕਹਿੰਦੇ ਜੀ ਇੱਕਣ ਕਰਕੇ ਆਹ ਗੱਲ ਹੈ। ਉਹਨੂੰ ਕਹਿੰਦੇ ਕਿਉਂ ਭਾਈ, ਤੈਨੂੰ ਲੱਗ ਗਿਆ ਪਤਾ ਅਚਰਜ ਕੀ ਹੁੰਦਾ ਹੈ? ਉਹ ਚਰਨੀਂ ਪੈ ਗਿਆ, ਕਹਿੰਦਾ ਸੱਚੇ ਪਾਤਸ਼ਾਹ ਮੈਨੂੰ ਬਖਸ਼ੋ। ਉਹ ਕਹਿੰਦਾ 5 ਮਿੰਟ ਅੱਖਾਂ ਮੀਚ ਕੇ ਤੁਸੀਂ ਪ੍ਰਮਾਤਮਾ ਨੂੰ ਯਾਦ ਕਰੋ। ਉਹਨੇ ਜਦੋਂ ਪ੍ਰਮਾਤਮਾ ਨੂੰ ਯਾਦ ਕੀਤਾ, ਅੱਖਾਂ ਮੀਟ ਕੇ ਅੱਖਾਂ ਖੋਲ੍ਹੀਆਂ, ਇੱਕ ਉਹਦੇ ਹੱਥ 'ਚ ਹੋ ਗਿਆ, ਇੱਕ ਉਹਦੇ ਹੱਥ 'ਚ ਹੋ ਗਿਆ, ਆਪੋ ਆਪਣਾ ਲੈ ਕੇ ਤੁਰ ਗਏ।